Gippy Grewal, Ammy Virk, Sargun Mehta and Nimrat Khaira the most awaited film ਸਰਬਾਲ੍ਹਾ ਜੀ ਦਾ ਫਾਈਨਲੀ ਟੀਜ਼ਰ ਰਿਲੀਜ਼ ਹੋ ਗਿਆ ਹੈ। ਰਿਲੀਜ਼ ਦੇ ਨਾਲ ਹੀ ਇਹ ਸਭ ਦਾ ਦਿਲ ਜਿੱਤਦਾ ਨਜ਼ਰ ਆ ਰਿਹਾ ਹੈ। ਆਓ ਇੱਕ ਝਲਕ ਮਾਰਦੇ ਹਾਂ ਇਸ ਦੇ ਟੀਜ਼ਰ ਤੇ। ਪੰਜਾਬੀ ਸਿਨੇਮਾ ਦੀਆਂ ਮੋਸਟ ਅਵੇਟਡ ਫਿਲਮਾਂ ਵਿੱਚੋਂ ਇੱਕ ਫਿਲਮ ਸਰਬਾਲ੍ਹਾ ਜੀ ਦਾ ਟੀਜ਼ਰ ਰਿਲੀਜ਼ ਹੋ ਗਿਆ ਹੈ, ਜਿਸ ਨੇ ਰਿਲੀਜ਼ ਦੇ ਨਾਲ ਹੀ ਹਲਚਲ ਮਚਾ ਦਿੱਤੀ ਹੈ। 18 ਜੁਲਾਈ 2025 ਨੂੰ ਰਿਲੀਜ਼ ਹੋਣ ਵਾਲੀ ਇਹ ਫਿਲਮ ਪਹਿਲਾਂ ਹੀ ਆਪਣੇ ਪਾਵਰ ਹਾਊਸ ਕਾਸਟ ਅਤੇ ਦਿਲਚਸਪ ਕਹਾਣੀ ਕਰਕੇ ਚਰਚਾ ਵਿੱਚ ਆ ਗਈ ਹੈ। ਪੰਜਾਬ ਦੇ ਫੇਮਸ ਕਲਾਕਾਰ ਗਿੱਪੀ ਗਰੇਵਾਲ, ਐਮੀ ਵਿਰਕ, ਸਰਗੁਣ ਮਹਿਤਾ ਅਤੇ ਨਿਮਰਤ ਖਹਿਰਾ ਲੀਡ ਰੋਲ ਦੇ ਵਿੱਚ ਨਜ਼ਰ ਆ ਰਹੇ ਨੇ। ਸਰਬਾਲ੍ਹਾ ਜੀ ਇੱਕ ਸੱਭਿਆਚਾਰਕ ਫਿਲਮ ਹੈ ਜੋ ਦਰਸ਼ਕਾਂ ਨੂੰ ਪੁਰਾਣੇ ਪੰਜਾਬ ਦੀ ਝਲਕ ਦਿਖਾਵੇਗੀ। ਇਹ ਕਹਾਣੀ ਵਿਰਾਸਤ, ਪਰਿਵਾਰਕ ਸੰਬੰਧਾਂ ਅਤੇ ਸਦੀਵੀ ਕਦਰਾਂ ਕੀਮਤਾਂ ਦੇ ਇੱਕ ਅਮੀਰ ਸੱਭਿਆਚਾਰ ਨੂੰ ਦਰਸਾਉਂਦੀ ਹੈ। ਡਾਇਰੈਕਟਰ ਮਨਦੀਪ ਕੁਮਾਰ ਦੁਆਰਾ ਡਾਇਰੈਕਟ ਅਤੇ ਇੰਦਰਜੀਤ ਮੋਗਾ ਦੁਆਰਾ ਲਿਖੀ ਗਈ ਸਰਬਾਲ੍ਹਾ ਜੀ ਫਿਲਮ ਜਲਦ ਸਿਨੇਮਾ ਘਰਾਂ ਦਾ ਸ਼ਿੰਗਾਰ ਬਣੇਗੀ। ਟੀਜ਼ਰ ਨੂੰ ਦਰਸ਼ਕਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਹੁਣ ਦੇਖਣਾ ਇਹ ਹੈ ਕਿ ਫਿਲਮ ਦਾ ਟ੍ਰੇਲਰ ਕਦੋਂ ਰਿਲੀਜ਼ ਹੁੰਦਾ ਹੈ ਤੇ ਫਿਲਮ 18 ਜੁਲਾਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ।